ਔਰ ਜਦ ਜ਼बान ਚੋਂ ਕਰੋਧ ਨਿਕਲਣ ਲੱਗ ਪਵੇ ਤਾਂ ਜ਼बान ਸਖਤ ਹੋਦੀ ਹੈ ਕਹਿੰਨ ਜ਼बान ਦੀ ਸ਼ਕਤੀ ਪ੍ਰਮਾਤਮਾ ਨੂੰ ਪਸੰਦ ਨਹੀਂ ਹੁਦਾ ਕੋ ਨਾ ਮੰਜ਼ੂਰ ਥੀ ਸਖਤੀ ਜ਼ੁਬਾਨ ਮੈਂ ਇਸੇ ਲਈ ਨਾ ਹੱਡੀ ਰੱਖੀ ਜ਼ੁਬਾਨ ਮੈਂ ਜ਼ੁਬਾਨ ਦੇ ਚ ਉਸਨੇ ਹੱਡੀ ਨਹੀਂ ਰੱਖੀ ਸਖਤੀ ਨਹੀਂ ਚਾਹੀਦੀ ਜ਼ੁਬਾਨ ਦੇ। ਪਰ ਜੋ ਜ਼ੁਬਾਨ ਦੇ ਸਖਤੀ ਲੈ ਆਇਆ ਹੈ, ਸਮਝ ਲਓ ਜ਼ੁਬਾਨ ਦੇ ਚ ਹੱਡੀ ਆ ਗਈ ਹੈ। ਇਹਦੇ ਹਲਕ ਦੇ ਚ ਹੱਡੀ ਆ ਗਈ ਹੈ। ਇਸ ਦੀ ਜ਼ੁਬਾਨ ਸਖਤ ਹੋ ਗਈ ਹੈ। ਘਰੇਲੂ ਬਹੁਤੇ ਕਲੇਸ਼ ਜ਼ੁਬਾਨ ਦੀ ਸਖਤੀ ਤੋਂ ਪੈਦਾ ਹੁੰਦੇ ਨੇ। ਬਹੁਤ ਸਾਰੇ ਸੰਘਰਸ਼ ਤੇ ਲੜਾਈਆਂ ਦਾ ਕਾਰਨ ਮਨੁੱਖ ਦੀਆਂ ਅੱਖਾਂ ਨਹੀਂ ਨੇ। ਮਨੁੱਖ ਦੇ ਕੰਨ ਨਹੀਂ ਨੇ ਮਨੁੱਖ ਦੀ ਨਾਸਕਾ ਨਹੀਂ ਹੈ ਮਨੁੱਖ ਦੇ ਹੱਥ ਪੈਰ ਵੀ ਨਹੀਂ ਮਨੁੱਖ ਦੀ ਜ਼ਬਾਨ ਅਗਰ ਕਲ ਕਲੇਸ਼ ਦਾ ਮੂਲ ਕੇਂਦਰ ਲੱਭਾਂਗੇ ਕਿਸ ਕਾਰਨ ਕਰਕੇ ਹੋਇਆ ਹੈ ਤੇ ਜ਼ਬਾਨ ਹੀ ਮਿਲੇਗੀ ਕ੍ਰੋਧ ਕਟੋਰੀ ਮੋਹ ਭਰੀ ਪਿਲਾਵਾ ਅਹੰਕਾਰ ਪਿਲਾਵਾ ਕੌਣ ਹੈ ਸਾਕੀ ਕੌਣ ਹੈ ਅਹੰਕਾਰ पेश करने वाला अहंकार मैं हां मैं हां मैं हां जितना अहंकारी मनुख होवेगा उतना क्रोधी होवेगा जितना अहंकारी मनुख होवेगा उतना ही कामी होवेगा ताई ये दोवां दा इकट्ठा जिक्र कीता मेरे बादशाह दी वाणी ने काम क्रोध का यासो गाले ज्यों कंचन सो हागा डाले जेवे सोने नो ਸੁਹਾਗਾ ਢਾਲ ਕੇ ਰੱਖ ਦਿੰਦਾ ਹੈ। ਕਾਮ ਤੇ ਕ્રોਧ ਮਨੁੱਖ ਦੀ ਕਾਇਆ ਨੂੰ ਗਾਲ ਕੇ ਰੱਖ ਦਿੰਦਾ ਹੈ। ਕਾਇਆ ਦੇ ਬਹੁਤ ਸਾਰੇ ਕ્રોਧ, ਕਾਇਆ ਦੇ ਬਹੁਤ ਸਾਰੇ ਰੋਗਾਂ ਦਾ ਮੂਲ ਕਾਰਨ ਅਸੀਮ ਕ્રોਧ, ਅਸੀਮ ਕਾਮ। ਅਗਰ ਕਾਮ ਸੀਮਾ ਦੇ ਚ ਹੈ ਤੇ ਕ્રોਧ ਖਤਮ ਹੋ ਗਿਆ। ਇਸ ਮਨੁੱਖ ਦੀ ਕਾਇਆ ਕੰਚਨ ਵਰਗੀ ਹੋ ਸਕਦੀ ਹੈ। ਕੰਚਨ ਵਰਗੀ ਕਾਇਆ ਜੇ ਪ੍ਰਸਾਦ arogh ਕੰਚਨ ਦੇਹੀ ਲੇਵ ਲਾਵੋ ਤੇ ਸ੍ਰਾਮ ਸਨੇ ਸੋਨਾ ਕੀ ਸੋਨਾ ਹੋਵੇਗਾ ਕਾਇਆ ਹੀ ਸੋਨਾ ਹੈ ਕਾਇਆ ਹੀ ਕੰਚਨ ਹੈ ਪਰ ਕਾਇਆ ਨੂੰ ਕੰਚਨ ਬਣਾਣਾ ਕਿਸੇ ਕਿਸੇ ਨੂੰ ਆਂਦਾ ਹੈ ਕਾਇਆ ਨੂੰ ਲੋਹਾ ਬਣਾ ਕੇ ਔਰ ਜ਼ੰਗਾਲ ਲਾ ਦੇਣਾ ਇਹ ਸਭ ਨੂੰ ਆਂਦਾ ਹੈ ਪਰ ਗੁਰੂ ਨਾਨਕ ਨੇ ਇਸ ਦਾ ਬੜਾ ਜ਼ਿਕਰ ਕੀਤਾ ਕੱਲ ਕੱਲ ਵਾਲੇ ਕਾਮਾ ਦਾ ਮਨਵਾ ਪੀਵਣ ਹਰ ਕ੍ਰੋਧ ਕਟੋਰੀ ਮੋਂ ਭਰੀ ਪਿਲਾਵਾ ਅਹੰਕਾਰ ਮਜਲਿਸ ਵੀ ਚਾਹੀਦੀ ਹੈ ਸ਼ਰਾਬ ਕੱਲੀ ਕਿਵੇਂ ਪੀਏ ਕੋਈ ਮਹਿਫਿਲ ਕੋਈ ਸਾਥੀ ਤੇਹੀ ਕਾਰਨ ਹੈ ਸ਼ਰਾਬੀ ਸਾਥੀ ਲੱਭ ਦੇਣਾ ਸਾਥ ਲੱਭ ਦੇਣਾ ਤੇ ਮਜਲਿਸ ਵਾਸਤਵਿਕ ਕਿਹੜੀ ਹੈ ਮਹਾਰਾਜ ਕੰਨਨ ਮਜਲਸ ਕੋੜੇ ਲੱਭਦੀ ਪੀਤੀ ਹੋਏ ਖੁਆਰ ਜੂਠੇ ਲੋਭ ਦੀ ਮਹਿਫਿਲ ਜੂਠ ਕਉ ਕਹਿ ਦਿੱਤਾ ਲੋਭ ਹੀ ਚੁਟਾਈ ਹੁੰਦਾ ਹੈ ਜੂਠ ਕਉ ਕਹਿ ਦਿੱਤਾ ਜੀਵਨ ਸੀਮਾ ਦੇਚਾ ਲੋਭ ਅਸੀਮ ਹੈ ਕਿਤਨਾ ਜੀਵੇਗਾ ਸੌ ਸਾਲ ਚਲੋ 150 ਸਾਲ ਤੱਕ ਜੀ ਰਹੇਗਾ ਜੀਵਨ ਦੀ ਸੀਮਾ ਹੈ ਮਨੁੱਖ ਦੇ ਲੋਭ ਦੀ ਸੀਮਾ ਨਹੀਂ ਹੈ ਅਜ ਤੱਕ ਕਿਸੇ ਵੀ ਪੈਮਾਨੇ ਨਾਲ ਮਨੁੱਖ ਦਾ ਲੋਭ ਨਾਪਿਆ ਨਹੀਂ ਗਿਆ ਇਹ ਗਲਵਖਰੀ ਹੈ ਹਿਮਾਲਿਆ ਦੀ ਬੁਲੰਦੀ ਨਾਪ ਲਈ ਗਈ ਹੈ ਪ੍ਰਸ਼ਾਂਤ ਮਹਾਸਾਗਰ ਦੀ ਗਹਿਰਾਈ ਨਾਪ ਲਈ ਗਈ ਹੈ ਸੂਰਜ ਚੰਦ ਤਾਰਿਆਂ ਦੀ ਬੁਲੰਦੀ ਨਾਪ ਲਈ ਗਈ ਹੈ ਇਹ ਲੋਭ ਕਿੱਥੇ ਖਤਮ ਹੁੰਦਾ ਹੈ ਕੀ ਮਾ ਅਜੇ ਵੀ ਪਕੜਿਤ ਨਹੀਂ ਆਈ ਕਿੱਥੇ ਖਤਮ ਹੋਵੇਗਾ ਕਿੱਥੇ ਗੱਲ ਮੁਕੇਗੀ ਇਹ ਤੇ ਸੈਸ ਘਟੇ ਲਖ ਕੋ ਉਠ ਧਾਵੇ ਤ੍ਰਿਪਤ ਨਾ ਆਵੇ ਮਾਇਆ ਪਾਛੇ ਪਾਵੇ ਕਹਿੰਦੇ ਨੇ ਇੱਕ ਰਾਜੇ ਨੇ ਇੱਕ ਭਿਕਸ਼ੂ ਨੂੰ ਬੋਧ ਭਿਕਸ਼ੂ ਨੂੰ ਬੇਨਤੀ ਕੀਤੀ बड़ा आनंद दिखाई देता है थोड़े को, बड़ा सरूर बड़ा रस झोली च भी पाओ भिक्षु कह लगा अच्छा मैं कल जब थोड़े द्वार ते भिक्षा मंगन आवाना तो कुछ भिक्षा मैं थी झोली च भी पा देगा पदार्थ मेरे पात्र पाना ਪਰਮਾਤਮਾ ਦੀ ਕੁਝ ਗੱਲਾਂ ਮੈਂ ਤੁਹਾਡੇ ਸਾਹਰ ਦੇ ਪਾਣ ਦੀ ਕੋਸ਼ਿਸ਼ ਕਰਾਂਗਾ। ਔਰ ਅਕਸਰ ਸੰਤ ਤੇ ਸੰਸਾਰੀ ਪਦਾਰਤ ਤੇ ਪਰਮਾਤਮਾ ਦਾ ਵਟਾ-ਸਟਾ ਕਰਦੇ ਹੀ ਰਹਿੰਦੇ ਨੇ। ਉਹ ਪਦਾਰਤ ਚੋਲੀ ਜਿ ਪਾ ਦਿੰਦੇ ਰਹਿੰਦੇ। ਉਹ ਪਰਮਾਤਮਾ ਦੀ ਗੱਲ ਸੁਣਾ ਦਿੰਦਾ ਰਹੇ। ਅਧ ਕਾਲ ਤੋਂ ਐਸਾ ਚੱਲਦਾ ਰਹੇ। ਰਾਜਾ ਖੁਸ਼ ਹੋਇਆ ਔਰ ਕਹਿ ਲਗਾ ਐ ਬਿਕਸ਼ੂ ਫਿਰ ਕੱਲ ਸਭ ਤੋਂ ਪਹਿਲੇ ਸਾਡੇ ਘਰੀਆਂ। ਤਿਆਰ ਆ। ਅਸੀਂ ਬਿਕਸ਼ਾ ਲੈ ਕੇ ਖੜੇ ਆਵਾਂਗੇ। ਅਕਸਰ ਬੋਧ ਬਿਕਸ਼ੂਆਂ ਨੂੰ ਬਿਕਸ਼ਾ ਦੇਣ ਲਈ ਬਿਕਸ਼ਾ ਦਾਤੇ ਬਾਹਰ ਖੜੇ ਹੁੰਦੇ ਨੇ ਔਰ ਦਿੰਦੇ ਨੇ। ਜਿੱਥੇ-ਜਿੱਥੇ ਬੋਧ ਧਰਮ ਹੈ, ਤੇ ਦ੍ਰਿਸ਼ ਬਹੁਤ ਦੇਖਣ ਨੂੰ ਮਿਲਦੇ ਨੇ। ਰਾਜਾ ਬਿਕਸ਼ਾ ਲੈ ਕੇ ਪਕੇ ਹੋਏ ਪਕਵਾਨ ਤਰ੍ਹਾਂ-ਤਰ੍ਹਾਂ ਦੇ ਬਾਹਰ ਲੈ ਕੇ ਖੜਾ भिक्षु पात्र ले आया और आखिया राजन पाओ वो खीर पाई राजे ने थल्ले डुल गई भिक्षु ने क्या और पदार्थ पाओ राजे ने सोचा शायद कोई करामाती गल हो पात्र आपते ठीक हो जाए तो फिर हलवा पाया पूड़ियां पाइया डिग गई ਹੋਰ ਪਦਾਰਥ ਪਾਓ ਤਰ੍ਹਾਂ-ਤਰ੍ਹਾਂ ਦੇ ਬਣੇ ਹੋਏ ਹੋਰ ਪਕਵਾਨ ਉਸ ਪਾਤਰ ਦੇ ਚ ਪਾਏ ਪਕਵਾਨ ਥੱਲੇ ਬਿਖਰ ਦੇ ਗਏ ਗਿਰਦੇ ਗਏ ਬਿਖਸ਼ੂ ਦਾ ਪਾਤਰ ਅੱਗੇ ਹੈ ਰਾਜਾ ਕਹਿੰਦਾ ਹੈ اے ਬਿਖਸ਼ੂ ਤੁਸੀਂ ਬਿਕਸ਼ਾ ਮੰਗਣ ਤੇ ਆ ਗਏ ਹੋ ਰਾਜ ਦੁਆਰ ਤੇ ਆਏ ਪਰ ਕਮ ਸੇ ਕਮ ਆਪਣਾ ਬਿਕਸ਼ਾ ਪਾਤਰ ਤੇ ਵੇਖ ਲੈਂਦੇ ਹੈ ਇਹ ਤੇ ਟੁੱਟਿਆ ਹੈ ਇਹ ਤਾਂ ਥੱਲੇ ਪੈਂਦਾ ਹੀ ਨਹੀਂ ਹੈ ਰਾਜਨ ਫਿਰ ਮੈਂ ਇਹੀ ਗੱਲ ਤੈਨੂੰ ਆਖਾਂ ਤੂੰ ਰਵ ਦੀ ਗੱਲ ਮੈਥੋਂ ਸੁਣਨਾ ਚਾਹੁੰਦਾ ਹੈ ਪਰਮਾਤਮਾ ਦਾ ਗਿਆਨ ਮੈਥੋਂ ਲੈਣਾ ਚਾਹੁੰਦਾ ਹੈ ਤੈਨੂੰ ਆਪਣਾ ਛਲ ਨਹੀਂ ਮਨ ਨਹੀਂ ਦਿਖਾਈ ਦਿੰਦਾ ਤੇਰੇ ਦਿੱਤੇ ਹੋਏ ਪਦਾਰਥ ਮੇਰੇ ਪਾਤਰ ਤੋਂ ਡੁੱਲ ਗਏ ਮੇਰਾ ਦਿੱਤਾ ਹੋਇਆ ਪਰਮਾਤਮਾ ਦਾ ਗਿਆਨ ਵੀ ਤੇਰੇ ਪਾਤਰ ਤੋਂ ਡੁੱਲ ਜਾਏਗਾ। ਪਹਿਲੇ ਆਪਣਾ ਪਾਤਰ ਠੀਕ ਕਰ ਬਖਸ਼ਾ ਮਿਲ ਜਾਏਗੀ। ਪਹਿਲੇ ਆਪਣਾ ਮਨ ਠੀਕ ਕਰ ਭਗਵਾਨ ਮਿਲ ਜਾਏਗਾ। ਮਜਲਸ ਕੋੜੇ ਲੱਭਦੀ ਪੀ ਪੀ ਹੋਏ ਖੁਆਰ। ਇਸ ਸ਼ਰਾਬ ਨੂੰ ਪੀ ਪੀ ਕੇ ਦੁਨੀਆ ਖੁਆਰ ਹੋ ਰਹੀ ਹੈ। ਪਰ ਆਪਣਾ ਜੀਵਨ ਅਜਾਈ ਗਵਾ ਰਹੀ ਹੈ।